ਜਿਹੜਾ ਪਖੰਡਵਾਦ ਹੈ, ਉਹ ਇਕੱਲਾ ਚੌਂਕੀਆਂ ਤੱਕ ਸੀਮਿਤ ਨਹੀਂ ਹੈਗਾ। ਜਿਹੜੇ ਸਿੱਖ ਧਰਮ ਦੇ ਵਿੱਚ ਵੀ ਕਈ ਡੇਰੇ ਬਣ ਚੁੱਕੇ ਨੇ ਜਿੱਥੇ ਪੁੱਛਿਆ ਦਾ ਕੰਮ ਚੱਲ ਰਿਹਾ।
ਧੌਲਾ ਮੰਡੀ ਹੈ, ਭਾਨਾ ਸਿੱਧੂ ਵੀਰ ਹੈ, ਉੱਥੇ ਉਹ ਇੱਕ ਬਾਬੇ ਨਾਲ ਗੱਲਬਾਤ ਕਰ ਰਿਹਾ, ਉਹ ਜਗਰਾਉਂ ਦਾ ਹੈ ਜੀ, ਤੇ ਉਹਦਾ ਨੰਬਰ ਆ ਕਲਾਰਾਂ ਵਾਲੇ ਬਾਬੇ ਤੋਂ ਬਾਅਦ ਚ ਉਹਦਾ ਲਾਵਾਂਗੇ ਨੰਬਰ।
ਆਪਦੀਆਂ ਕੱਸ 'ਚ ਤੇ ਦੂਜੇ ਦੀਆਂ ਹੱਥ 'ਚ। ਤੁਹਾਡੇ ਤੇ ਵੀ ਕੁਝ ਇਲਜ਼ਾਮ ਲਾਏ ਨੇ ਉਹਨਾਂ ਨੇ। ਲੋਕਾਂ ਦਾ ਇਹ ਮੰਨਣਾ ਗਾ ਵੀ ਹੋ ਸਕਦਾ ਵੀ ਬਾਬਾ ਜੀ ਤਾਂ ਉੱਥੇ ਸਮਝੌਤਾ ਕਰ ਗਏ ਕਿ ਉਹਨਾਂ ਕੋਲੇ ਕੁਝ ਇਹੋ ਜਿਹੀਆਂ ਵੀਡੀਓ ਸੀਗੀਆਂ ਆਪੱਤੀਜਨਕ, ਜਿਨ੍ਹਾਂ ਕਰਕੇ ਬਾਬਾ ਜੀ ਨੂੰ ਮਜਬੂਰ ਹੋ ਕੇ ਜਾਣਾ ਪਿਆ।
ਹੁਣ ਤੂੰ ਮੈਨੂੰ ਭਰਾ ਕਿਹਾ ਤੇ ਅਸੀਂ ਦੋ ਬੱਚੇ ਲੈ ਕੇ ਆਉਣੇ ਆ, ਸਿੱਧੇ ਤੇਰੀ ਗੱਦੀ ਤੇ ਲੈ ਕੇ ਆਵਾਂਗੇ। ਹੁਣ ਆਪਦੇ ਭਰਾ ਦੀ ਪਿੱਠ ਨਾ ਲਵਾਈ।
ਮੈਂ ਹਾਂ ਰੱਬੀ ਸਿੰਘ ਧਨੌਲਾ, ਦੇ ਨਾਲ ਨੇ ਬਾਬਾ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਚਲਾਈ ਹੋਈ ਹੈ। ਭਾਨਾ ਸਿੱਧੂ ਨੇ ਉਰੇ ਧਨੌਲੇ ਜਦੋਂ ਰੌਲਾ ਪਿਆ, ਉਦੋਂ ਉਹਨਾਂ ਨੇ ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ, ਪਰ ਉਦੋਂ ਬਾਅਦ ਤੁਹਾਨੂੰ ਜਿਹੜਾ ਸਾਡੇ ਸਾਡੇ ਕੋਲੇ ਗੱਲ ਆਈ ਹੈ, ਤੁਹਾਨੂੰ ਭਾਨਾ ਸਿੱਧੂ ਨੇ ਪਰਸਨਲੀ ਕਾਲ ਕਰੀ ਵੀ ਆਪਾਂ ਜਿਹੜਾ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਹੈ, ਇਹਨੂੰ ਹੋਰ ਤੇਜ਼ ਕਰੀਏ, ਤਿੱਖੀ ਕਰੀਏ, ਤੇ ਆਪਾਂ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦੇ ਹਾਂ, ਜਿਹਦੇ ਵਿੱਚ ਤੁਸੀਂ ਭਾਨਾ ਸਿੱਧੂ ਨੂੰ ਕਿਹਾ ਵੀ ਤੁਸੀਂ ਬਾਹਰ ਹੋਗੇ ਇਸ ਟਾਈਮ, ਵੀ ਆਪਾਂ ਬਾਅਦ ਚੋਂ ਗੱਲ ਕਰਾਂਗੇ। ਹਾਲਾਂਕਿ ਸੂਤਰਾਂ ਦੇ ਮੁਤਾਬਕ ਇਹ ਪਤਾ ਲੱਗਿਆ ਵੀ ਤੁਸੀਂ ਪੰਜਾਬ ਵਿੱਚ ਹੀ ਸੀ।
ਮੇਰੇ ਨਾਲ ਤਾਂ ਭਾਨੇ ਸਿੱਧੂ ਦੀ ਅੱਜ ਤੱਕ ਗੱਲ ਹੀ ਨਹੀਂ ਹੋਈ, ਨਾ ਮੇਰੇ ਕੋਲ ਨੰਬਰ ਹੈ ਵੀਰ ਦਾ ਤੇ ਨਾ ਮੇਰਾ ਪਰਸਨਲ ਨੰਬਰ ਸ਼ਾਇਦ ਉਹਨਾਂ ਕੋਲੇ ਹੋਵੇ ਤੇ ਨਾ ਹੀ ਮੇਰੇ ਕੋਲੇ ਆ। ਤੇ ਦੂਜੀ ਗੱਲ ਇਹ ਆ ਵੀ ਭਾਨੇ ਵੀਰ ਨੇ ਮਤਲਬ ਪੰਜਾਬ ਦੇ ਹੱਕਾਂ ਲਈ ਬਹੁਤ ਆਵਾਜ਼ ਪਹਿਲਾਂ ਵੀ ਉਠਾਈ ਹੈ, ਤੇ ਜਿਵੇਂ ਏਜੰਟਾਂ ਦੇ ਮਸਲੇ ਸੀ, ਹੋਰ ਮਤਲਬ ਜਿੱਥੇ ਧੱਕਾ ਹੋ ਰਿਹਾ ਸੀ ਬੱਚੀਆਂ ਨਾਲ, ਉੱਥੇ ਵੀ ਵੀਰ ਸਾਡਾ ਖੜਦਾ ਰਿਹਾ। ਤੇ ਦੂਜੀ ਗੱਲ ਜਿਹੜੀ ਰਹੀ ਆ ਵੀ ਮੈਨੂੰ ਭਾਨਾ ਵੀਰ ਮਿਲਿਆ ਸੀਗਾ, ਜਿਹੜੇ ਆਪਣੇ ਸਹਿਣੇ ਵਾਲਾ ਸਰਪੰਚ ਸੀਗਾ ਜਿਹੜਾ ਗੋਲੀ ਕਾਂਡ ਹੋਇਆ, ਹਾਂਜੀ ਹਾਂਜੀ, ਉੱਥੇ ਮੈਂ ਮਤਲਬ ਗਿਆ ਸੀ ਆਪਣੇ ਜਥੇ ਦੇ ਨਾਲ, ਉੱਥੇ ਭਾਨਾ ਵੀਰ ਵੀ ਆਇਆ ਸੀਗਾ, ਉੱਥੇ ਅਸੀਂ ਇਕੱਠੇ ਹੋਏ ਸੀ।
ਗੁਜ਼ਰ ਗਏ।
ਪਹਿਲੀ ਵਾਰ ਮੈਂ ਇਕੱਠਾ ਉਹਨਾਂ ਨਾਲ ਮਤਲਬ ਖੜਿਆ। ਉਹਨਾਂ ਨੇ ਮਤਲਬ ਜਿੱਥੇ ਸਰਪੰਚ ਸਾਹਿਬ ਦੀ ਗੱਲ ਕੀਤੀ, ਉੱਥੇ ਨਾਲ ਪਖੰਡ ਦੀ ਵੀ ਗੱਲ ਕੀਤੀ ਹੈ, ਔਰ ਉਹਨਾਂ ਨੇ ਵੀ ਜਿਹੜਾ ਪਖੰਡਵਾਦ ਨੂੰ ਲੈ ਕੇ ਬਹੁਤ ਸਾਰੇ ਬਿਆਨ ਦਿੱਤੇ ਆ। ਤੋ ਉਹ ਵੀ ਸਾਡੇ ਭਾਈ ਹੈ। ਵੇਖੋ, ਪੰਜਾਬ ਦੇ ਲਈ ਤਾਂ ਮੈਂ ਕਹਿੰਦਾ ਹਰ ਇੱਕ ਸਿੱਖ ਦਾ ਹੀ ਫਰਜ਼ ਬਣਦਾ, ਇਹ ਇਕੱਲਾ ਮਨਪ੍ਰੀਤ ਸਿੰਘ ਦਾ ਨਹੀਂ ਜਾਂ ਭਾਨੇ ਵੀਰ ਦਾ ਨਹੀਂ ਇਕੱਲੇ ਦਾ ਜਾਂ ਸਾਡੇ ਜਥੇ ਚੋਂ ਕੋਈ ਸਿੰਘਾਂ ਦਾ ਨਹੀਂ, ਇਹ ਸਾਰਿਆਂ ਦਾ ਹੀ ਫਰਜ਼ ਬਣਦਾ। ਜੇ ਘਰ ਘਰ ਚੋਂ ਆਵਾਜ਼ ਉੱਠੂਗੀ ਤੇ ਫਿਰ ਜਾ ਕੇ ਗੱਲ ਬਣਨੀ। ਜਿਹੜੀ ਗੱਲ ਤੁਸੀਂ ਫੋਨ ਦੀ ਕੀਤੀ ਹੈ ਵੀ ਮੇਰੇ ਕੋਲੇ ਤਾਂ ਭਾਨੇ ਵੀਰ ਦਾ ਨੰਬਰ ਹੀ ਹੈ ਨਹੀਂ, ਮੈਂ ਪੰਜਾਬ ਦੇ ਵਿੱਚ ਹੀ ਆ, ਮੈਂ ਆਪਣੇ ਘਰ ਹੀ ਰਹਿੰਦਾ।
ਤੇ ਬਾਹਰ ਤਾਂ ਮੈਂ ਕਿਤੇ ਗਿਆ ਨਹੀਂਗਾ, ਨਾ ਮੇਰੀ ਵੀਰ ਨਾਲ ਗੱਲ ਹੋਈ ਹੈ ਪਰਸਨਲ ਤੌਰ ਤੇ ਮੇਰੇ ਜਥੇ।
ਓਕੇ, ਜਾਣੀ ਕਿ ਜਿਹੜੀਆਂ ਇਹ ਸਿਰਫ ਅਫਵਾਹਾਂ ਨੇ ਜਿਹੜੀਆਂ ਹੈਗੀਆਂ ਨੇ ਵੀ ਤੁਹਾਡੀ ਪਰਸਨਲ ਤੌਰ ਤੇ ਗੱਲ ਹੋਈ ਸੀਗੀ ਕੋਈ, ਤਾਂਹੀਓ ਭਾਨਾ ਸਿੱਧੂ ਹੁਣ ਵੀ ਬਾਈਕਾਟ ਕਰ ਗਿਆ, ਉਹ ਕੋਈ ਇਸ ਮੁੱਦੇ ਤੇ ਬਿਆਨ ਨਹੀਂ ਦੇ ਰਿਹਾ।
ਨਹੀਂ ਨਹੀਂ, ਬਾਈਕਾਟ ਕਿਉਂ? ਉਹ ਸਾਡੇ ਉਹ ਸਾਡੇ ਤੋਂ ਪਹਿਲਾਂ ਦੇ ਤੁਰੇ ਵੀਰ ਹੈ, ਕੋਈ ਏਡੀ ਗੱਲ ਨਹੀਂ।
ਓਕੇ
ਤੇ ਉਹ ਅੱਜ ਵੀ ਹੱਕ ਸੱਚ ਦੀ ਆਵਾਜ਼ ਨੂੰ ਉਠਾ ਰਹੇ ਹੈ ਤੇ ਜਿੱਥੇ ਸਾਡੀ ਲੋੜ ਆ ਅਸੀਂ ਉਹਨਾਂ ਦੇ ਨਾਲ ਹਾਜ਼ਰ ਹੈ ਤੇ ਜਿੱਥੇ ਉਹਨਾਂ ਨੂੰ ਸਾਡੀ ਲੋੜ ਆ ਤੇ ਅਸੀਂ ਜਦੋਂ ਬੁਲਾਵਾਂਗੇ ਉਹਨਾਂ ਨੇ ਤਾਂ ਸਾਡੇ ਜਥੇ ਦੇ ਸਿੰਘ ਆ ਵੀਰ ਨਵਦੀਪ ਸਿੰਘ ਜੀ, ਉਹਦੇ ਨਾਲ ਗੱਲ ਹੋਈ ਕਾਫੀ ਵਾਰੀ, ਉਹ ਕਹਿੰਦੇ ਜਿੱਥੇ ਮੈਨੂੰ ਮਰਜ਼ੀ ਬੁਲਾਓ ਮੈਂ ਹਾਜ਼ਰ ਹਾਂ। ਤੇ ਜਿਹੜਾ ਉਹ ਧਨੌਲਾ ਮੰਡੀ ਹੈ, ਭਾਨਾ ਸਿੱਧੂ ਵੀਰ ਹੈ, ਉੱਥੇ ਉਹ ਇੱਕ ਬਾਬੇ ਨਾਲ ਗੱਲਬਾਤ ਕਰ ਰਿਹਾ, ਉਹ ਜਗਰਾਉਂ ਦਾ ਜੀ, ਤੇ ਉਹਦਾ ਨੰਬਰ ਆ ਕਲਾਰਾਂ ਵਾਲੇ ਬਾਬੇ ਤੋਂ ਬਾਅਦ ਚ ਉਹਦਾ ਲਾਵਾਂਗੇ ਨੰਬਰ।
ਜੀ, ਜਿਹੜਾ ਸਿਵਨਾਥ ਬਾਬਾ ਸੀਗਾ, ਜੋ ਪਹਿਲੀਆਂ ਤੁਹਾਡੀਆਂ ਇੰਟਰਵਿਊ ਅਸੀਂ ਚੈੱਕ ਕਰ ਦਿਆਂਗੇ, ਉਹਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਪਖੰਡਵਾਦ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਊਗਾ।
ਹੂੰ ਹੂੰ
ਇਹ ਸਵਾਲ ਨੇ ਜਿਹੜੇ ਲੋਕਾਂ ਦੇ ਸਵਾਲ ਨੇ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਲੋਕ ਜਿਹੜੇ ਤੁਹਾਡੇ ਤੇ ਯਕੀਨ ਕਰਦੇ ਨੇ ਉਹਨਾਂ ਦੇ ਮਨਾਂ 'ਚ ਕੋਈ ਸਵਾਲ ਵੀ ਹੁੰਦੇ ਨੇ, ਉਹ ਉਹਨਾਂ ਦਾ ਜਵਾਬ ਚਾਹੁੰਦੇ ਨੇ। ਉਹ ਤਾਂ ਸਿਵਨਾਥ ਦੇ ਵਿਰੁੱਧ ਜਾਂ ਕੋਈ ਵੀ ਪਖੰਡਵਾਦ ਜਿਹੜਾ ਕਰਦਾ, ਉਹ ਉਦੋਂ ਬਿਆਨ ਸੀਗੇ ਵੀ ਚੌਂਕੀਆਂ ਬੰਦ ਕਰਾਵਾਂਗੇ ਪੂਰਨ ਤੌਰ ਤੇ, ਪਰ ਹੁਣ ਮੋਗੇ ਇਕੱਲੇ ਬਾਬਾ ਜੀ ਜਾ ਕੇ ਸਮਝੌਤਾ ਕਰਿਆ ਏ ਸਿਵਨਾਥ ਨਾਲ ਤੇ ਉਹਨਾਂ ਦੇ ਆਪਸ 'ਚ ਦਿਲ ਮਿਲ ਗਏ। ਸਿਵਨਾਥ ਬਾਬਾ ਬੋਲ ਰਿਹਾ ਹੈਗਾ ਵੀ ਜਿਹੜੇ ਚੌਂਕੀ ਹੈਗੀ ਉਹਦੀ ਮੈਂ ਵੀਡੀਓ ਨਹੀਂ ਪਾਊਂ, ਕੀ ਚੌਂਕੀ ਲੱਗਦੀ ਰਹੂਗੀ?
ਦੇਖੋ, ਮੇਰਾ ਜਿਹੜੀ ਮੇਰੀ ਆਵਾਜ਼ ਹੈ ਨਾ ਜੀ ਪਖੰਡ ਦੇ ਖਿਲਾਫ ਹੈ, ਤੋ ਉਹ ਉਹ ਬੋਲੀ ਜਾਂਦਾ ਹੈ ਸ਼ਿਵਨਾਥ ਬੈਠਾ ਵੀ ਦਿਲ ਮਿਲ ਗਿਆ ਨਾ, ਔਰ ਉਹਨੇ ਹਦਾਇਤਾਂ ਦੀ ਪਾਲਣਾ, ਜੋ ਸਾਡੀਆਂ ਹਦਾਇਤਾਂ ਇਹ ਹੈ ਵੀ ਲੋਕਾਂ ਨੂੰ ਗੁੰਮਰਾਹ ਕਰਨਾ, ਕਿਸੇ ਵੀ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਉਹ ਪੂਰਨ ਤੌਰ ਤੇ ਬੰਦ ਹੋਣਾ ਚਾਹੀਦਾ। ਉਹ ਹਦਾਇਤ ਸਾਡੇ ਕੋਲ ਲਿਖਤੀ ਤੌਰ ਤੇ ਉਹਨੇ ਲਈ ਹੈ। ਸਵਾਲ ਜਵਾਬ ਉਹਨੇ ਸਿਰਫ ਮੀਡੀਆ ਵਿੱਚ ਤਾਂ ਨਹੀਂ ਕੀਤੇ ਵੀ ਮੈਨੂੰ ਇੱਕ ਵਾਰੀ ਮਾਫ ਕੀਤਾ ਜਾਵੇ, ਉਹਨੇ ਮਾਫੀਨਾਮਾ ਲਿਆ ਹੈ। ਤੇ ਦੂਜੀ ਗੱਲ, ਮੈਂ ਇੱਕ ਸਾਡੇ ਬਾਘਾ ਪੁਰਾਣਾ ਗੁਰਦੁਆਰਾ ਸ਼੍ਰੀ ਕਲਿਆਣਸਰ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ ਸਥਾਨ, ਉੱਥੇ ਜਾ ਕੇ ਮੈਂ ਅੱਜ ਜਾਂ ਕੱਲ੍ਹ ਇੱਕ ਵੀਡੀਓ ਅਪਲੋਡ ਕਰੂੰਗਾ, ਉਹ ਤੁਹਾਡੇ ਰੂਬਰੂ ਹੋ ਜਾਊਗੀ ਸੰਗਤ ਦੇ। ਔਰ ਜਿਹੜਾ ਸਮਝੌਤੇ ਵਾਲੀ ਗੱਲ ਆ ਨਾ, ਸਮਝੌਤਾ ਹੁੰਦਾ ਹੁੰਦਾ ਪੈਸੇ ਲੈ ਦੇ ਕੇ, ਤੇ ਮੈਂ ਕਹਿੰਦਾ ਵੀ ਅਸੀਂ ਸ਼ਾਂਤੀਪੂਰਵਕ ਚੱਲੇ ਸੀ ਤੇ ਸ਼ਾਂਤੀਪੂਰਵਕ ਮੈਂ ਉਹਨਾਂ ਨੇ ਮੇਰੀਆਂ ਹਦਾਇਤਾਂ ਜਾਂ ਸਾਡੀ ਮੁਹਿੰਮ ਦੀਆਂ ਹਦਾਇਤਾਂ ਨੂੰ ਪ੍ਰਵਾਨ ਕੀਤਾ ਵੀ ਮੈਂ ਇੱਕ ਤਾਂ ਵੀਡੀਓ ਨਹੀਂ ਪਾਉਂਗੀ। ਵੀਡੀਓ ਸੁਣੋ, ਇਹ ਨਹੀਂ ਹੁੰਦਾ ਵੀ ਇਕੱਲੀ ਵੀਡੀਓ ਨਹੀਂ ਪਾਉਣੀ ਵੀ ਅੰਦਰ ਖਾਤੇ ਪਖੰਡੀ ਕਰੀ ਚੱਲੋ ਤੁਸੀਂ ਲੋਕਾਂ ਨੂੰ ਉਵੇਂ ਹੀ ਠੱਗੀ ਚੱਲੋ, ਇਹ ਕੋਈ ਨਹੀਂ।
ਇੱਕ ਮਿੰਟ ਬਾਬਾ ਜੀ,
ਹਦਾਇਤ ਉਹਦੇ ਵਿੱਚ ਲਿਖੀ ਹੈ, ਜੇ ਉਹ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਸ਼ਿਵਨਾਥ ਦੀ ਵੀਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਉਹ ਜਿਹੜਾ ਬੀਬੀਆਂ ਨੂੰ ਇਕੱਠਿਆਂ ਕਰਕੇ, ਬਜ਼ੁਰਗ ਬੀਬੀਆਂ ਖੜੀਆਂ, ਉਹਨਾਂ ਤੋਂ ਬੁਲਵਾ ਰਿਹਾ ਜੀ, ਰੋ ਰਹੀਆਂ ਉਹ ਮਗਰਮੱਛ ਦੇ ਆਂਸੂ ਲੈ ਲੈ ਕੇ ਵੀ ਸਾਨੂੰ ਰੋਗ ਸੀ, ਅਸੀਂ ਠੀਕ ਹੋਈਆਂ ਇੱਥੋਂ, ਮਤਲਬ ਇੱਕ ਪ੍ਰਮੋਟ ਕਰ ਰਹੇ ਉਹਨੂੰ, ਮਤਲਬ ਲੋਕਾਂ ਦੇ ਵਿੱਚ ਫੇਰ ਉਸ ਗੱਲ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਵੀ ਇੱਥੇ ਅਸੀਂ ਠੀਕ ਹੋਏ ਹਾਂ, ਤੁਸੀਂ ਵੀ ਆਓ। ਤੇ ਮੈਂ ਸ਼ਿਵਨਾਥ ਨੂੰ ਇਹਨਾਂ ਚੀਜ਼ਾਂ ਤੋਂ ਰੋਕਿਆ ਸੀ, ਠੀਕ ਹੈ। ਤੇ ਜਿੱਥੇ ਉਹਨੇ ਕਿਹਾ ਨਾ ਭਾਈ ਮਨਪ੍ਰੀਤ ਸਿੰਘ ਸਾਡੇ ਭਰਾ ਹੈ, ਚੱਲ ਮੈਂ ਤੇਰਾ ਭਰਾ ਹੀ ਸੀ, ਆਉਣ ਵਾਲੇ ਦਿਨਾਂ ਵਿੱਚ ਸਾਡੀ ਪੂਰੀ ਮੁਹਿੰਮ, ਹੁਣ ਤੂੰ ਮੈਨੂੰ ਭਰਾ ਕਿਹਾ ਤੇ ਅਸੀਂ ਦੋ ਬੱਚੇ ਲੈ ਕੇ ਆਉਣੇ ਆ, ਸਿੱਧੇ ਤੇਰੀ ਗੱਦੀ ਤੇ ਲੈ ਕੇ ਆਵਾਂਗੇ। ਹੁਣ ਆਪਦੇ ਭਰਾ ਦੀ ਪਿੱਠ ਨਾ ਲਵਾਈ, ਠੀਕ ਹੈ? ਤੇ ਇਹ ਨਾ ਹੋਵੇ ਮੁੜ ਕੇ ਤੇਰੇ ਤੋਂ ਸਾਡੇ ਜਿਹੜੇ ਬੱਚੇ ਲਿਆਂਦੇ ਕੋਈ ਮੈਂਟਲੀ ਅਪਸੈਟ, ਇੱਕ ਬੱਚਾ ਅੰਨਾ ਲੈ ਕੇ ਆਵਾਂਗੇ, ਤੇ ਇਹ ਨਾ ਹੋਵੇ ਸਾਡੀ ਤੂੰ ਪਿੱਠ ਲਵਾਈ, ਉਹ ਬੱਚੇ ਤੇਰੀ ਗੱਦੀ ਤੋਂ ਠੀਕ ਹੋਣੇ ਚਾਹੀਦੇ। ਮੈਨੂੰ ਭਲਾ ਤੇਰੇ ਘਰੇ ਹਫ਼ਤਾ ਰਹਿਣਾ ਪਵੇ, ਭਲਾ ਪੰਜ ਚੌਂਕੀਆਂ ਭਰਾ ਲਈ ਮੇਰੇ ਤੋਂ, ਮੈਂ ਨਾਲ ਆਉਂਗਾ। ਤੇ ਜੇ ਠੀਕ ਨਾ ਹੋਏ ਤੇ ਫਿਰ ਜਿਹੜਾ ਜੋਤ ਬੱਤੀ ਕਰਨੀ ਉਹ ਉਹ ਵੀ ਸਾਰਾ ਕੰਮ ਜਿਹੜਾ ਬੰਦ ਹੋਊਗਾ ਜੀ। ਬਸ
ਆਪਦੀਆਂ ਕੱਸ 'ਚ ਤੇ ਦੂਜੇ ਦੀਆਂ ਹੱਥ 'ਚ ਤੁਹਾਡੇ ਤੇ ਵੀ ਕੁਝ ਇਲਜ਼ਾਮ ਲਾਏ ਨੇ ਉਹਨਾਂ ਨੇ।
ਹੂੰ ਹੂੰ
ਲੋਕਾਂ ਦਾ ਇਹ ਮੰਨਣਾ ਗਾ ਵੀ ਹੋ ਸਕਦਾ ਵੀ ਬਾਬਾ ਜੀ ਤਾਂ ਉੱਥੇ ਸਮਝੌਤਾ ਕਰ ਗਏ ਕਿ ਉਹਨਾਂ ਕੋਲੇ ਕੁਝ ਇਹੋ ਜਿਹੀਆਂ ਵੀਡੀਓ ਸੀਗੀਆਂ ਆਪੱਤੀਜਨਕ, ਜਿਨ੍ਹਾਂ ਕਰਕੇ ਬਾਬਾ ਜੀ ਨੂੰ ਮਜਬੂਰ ਹੋ ਕੇ ਜਾਣਾ ਪਿਆ ਪਬਲਿਕ ਦੀ ਰਾਏ ਤੋਂ ਬਿਨਾਂ। ਇਸ ਬਾਰੇ ਤੁਸੀਂ ਤੁਹਾਡਾ ਕੋਈ ਪੱਖ?
ਨਹੀਂ, ਕਾਹਦੀਆਂ ਵੀਡੀਓਜ਼?
ਕੋਈ ਬੱਚੇ ਨਾਲ ਕੁਰਕਰਮ ਕਰਨ ਦੀਆਂ ਜਿਹੜਾ ਉਹਨਾਂ ਨੇ ਬੋਲਿਆ।
ਉਹ ਬੱਚੇ ਨਾਲ ਕਰਮ ਕਰਨ ਦੀ, ਮੈਂ ਤਾਂ ਉੱਥੇ ਡੀਐਸਪੀ ਦੇ ਕੋਲੇ ਉਹ ਬੈਠੀ ਕਹੀ ਤਾਂ ਜਾਂਦੀ ਹੈ ਵੀ ਜੋ ਤੁਹਾਡੇ ਤੇ ਮੈਂ ਦੂਸ਼ਣ ਲਾਇਆ, ਠੀਕ ਹੈ, ਉਹਦੀ ਮੈਂ ਮਾਫੀ ਮੰਗਦੀ, ਉਹ ਬਕਾਇਦਾ ਮਾਫੀ ਮੰਗੀ ਹੈ।
ਹੂੰ
ਮੈਂ ਤਾਂ ਹੁਣ ਵੀ ਸ਼ਿਵਨਾਥ ਨੂੰ ਕਹਿੰਦਾ ਵੀ ਜੇ ਤੇਰੇ ਕੋਲ ਵੀਡੀਓ ਕੀ ਰਿਕਾਰਡਿੰਗ ਕੀ, ਮੈਂ ਕਹਿੰਦਾ ਵੀਡੀਓ ਛੱਡ, ਜੇ ਤੇਰੇ ਤੇਰੀ ਨਿਗਾਹ 'ਚ ਬੱਚਾ ਹੋਊਗਾ ਕਿੱਥੇ ਆ ਉਹ, ਉਹਦਾ ਮਾਂ ਪਿਓ ਹੋਊਗਾ, ਤੇ ਉਹਨਾਂ ਨੂੰ ਲਿਆ ਸਾਹਮਣੇ, ਮੇਰੇ ਸਾਹਮਣੇ ਪੇਸ਼ ਤਾਂ ਕਰ। ਤੋ ਉਹ ਕਹਿੰਦੀ ਆ ਵੀ ਦੁਨੀਆ ਕਹਿੰਦੀ ਹੈ, ਤੋ ਇਸ ਕਰਕੇ ਵੀ ਦੁਨੀਆ ਜਿਹੜੀ ਹੈ ਨਾ, ਦੁਨੀਆ ਨੇ ਤਾਂ ਬੜਾ ਕੁਝ ਕਹਿਣਾ ਜੀ, ਉਹਨਾਂ ਨੇ ਤੇ ਬਾਬੇ ਨਾਨਕ ਨੂੰ ਨਹੀਂ ਛੱਡਿਆ।
ਹਾਂ, ਯਾਨੀ ਕਿ ਪ੍ਰੂਫ ਹੋਣੇ ਚਾਹੀਦੇ ਨੇ। ਪਰ
ਹਾਂ, ਪ੍ਰੂਫ ਮੇਰੇ ਸਾਹਮਣੇ, ਮੈਂ ਉਹਦੀਆਂ ਜਿਹੜੀਆਂ ਮੈਂ ਗੱਲਾਂ ਕਰਦਾ ਉਹਦੇ ਚਿੱਠੇ ਮੇਰੇ ਕੋਲ ਸਾਰੇ ਪ੍ਰੂਫ ਪਏ ਆ, ਵਿਦ ਸਾਰਾ ਡਾਕੂਮੈਂਟਸ ਪਏ ਆ, ਮੈਂ ਵਿਦ ਪ੍ਰੂਫ ਗੱਲ ਕਰਦਾ, ਉਹ ਬਿਨ ਪ੍ਰੂਫ ਤੋਂ ਜੋ ਮਰਜ਼ੀ ਕਹੀ ਜਾਵੇ ਦੁਨੀਆ।
ਉਹ ਜਾਣੀ ਕਿ ਹਵਾ ਵਿੱਚ ਹੀ ਛੱਡ ਰਹੇ ਨੇ ਗੱਲਾਂ।
ਵੇਖੋ ਜੀ, ਹੁਣ ਮੈਂ ਤੁਹਾਨੂੰ ਜੋ ਮਰਜ਼ੀ ਕਹਿ ਦਾਂ, ਹੋਰ ਕੋਈ ਸਿੰਘ ਖੜੇ, ਮੈਂ ਜੀ ਤੇ ਮਰਜ਼ੀ ਇਲਜ਼ਾਮ ਲਾ ਦਾਂ, ਐਡੇ ਐਡੇ ਮੈਂ ਹੁਣ ਜਥੇਦਾਰ ਗਿਆਨੀ ਗੜਗੱਜ ਸਾਹਿਬ ਆ, ਮੈਂ ਉਹਨਾਂ ਤੇ ਦੂਸ਼ਣ ਲਾ ਦੂੰ ਵੀ ਇਹਨਾਂ ਨੇ ਐਂ ਕੀਤਾ ਹੈ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਦੂਸ਼ਣ ਲਾਈ ਜਾਂਦੇ ਤੇ ਪ੍ਰੂਫ ਤਾਂ ਲਿਆਓ ਉਹਨਾਂ ਦੇ।
ਹੂੰ ਹੂੰ ਸਬੂਤ ਤਾਂ ਹੋਣੇ ਚਾਹੀਦੇ ਨੇ।
ਢੱਡਰੀਆਂ ਵਾਲੇ ਤੇ ਦੂਸ਼ਣ ਲਾਈ ਜਾਂਦੇ ਵੀ ਰੇਪ ਹੋਇਆ ਤੇ ਦੂਸ਼ਣ ਲਾਈ ਜਾਂਦੇ, ਪ੍ਰੂਫ ਲੈ ਕੇ ਆਓ ਅਗਲਿਆਂ ਦੇ, ਫਿਰ ਗੱਲ ਹੁੰਦੀ ਹੈ। ਇਦਾਂ ਤਾਂ ਕਹਿਣ ਨੂੰ ਜੋ ਮਰਜ਼ੀ ਹੋਈ ਜਾਵੇ, ਕਹੀ ਜਾਵੇ।
ਜਿਹੜਾ ਪਖੰਡਵਾਦ ਹੈ ਉਹ ਇਕੱਲਾ ਚੌਂਕੀਆਂ ਤੱਕ ਸੀਮਿਤ ਨਹੀਂ ਹੈਗਾ।
ਹੂੰ ਹੂੰ
ਜਿਹੜੇ ਸਿੱਖ ਧਰਮ ਦੇ ਵਿੱਚ ਵੀ ਕਈ ਡੇਰੇ ਬਣ ਚੁੱਕੇ ਨੇ ਜਿੱਥੇ ਪੁੱਛਿਆ ਦਾ ਕੰਮ ਚੱਲ ਰਿਹਾ। ਯਾਨੀ ਕਿ ਜਿਹੜੀ ਆਪਾਂ ਗੱਲ ਉਹ ਪਹਿਲਾਂ ਕਹਿ ਕੇ ਹਟਿਆ ਵੀ ਆਪਦੀਆਂ ਕੱਸ 'ਚ ਤੇ ਦੂਜੇ ਦੀਆਂ ਹੱਥ ਵਿੱਚ, ਸਿੱਖੀ ਬਾਣੇ ਦੇ ਵਿੱਚ ਹੋਣ ਦੇ ਨਾਤੇ ਜਿਹੜਾ ਸਿੱਖੀ ਨੂੰ ਘਾਣ ਲਾ ਰਹੀ ਹੈ ਚਿੱਟੀ ਸਿਉਂਕ, ਉਹ ਉਹਨਾਂ ਤੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਹੋਊਗਾ, ਕੋਈ ਲਿਖਿਆ ਜਾਊਗਾ ਕੋਈ ਇਦਾਂ ਦਾ ਕਰੇ?
ਵੇਖੋ ਜੀ, ਜਿਹੜੀ ਇਹ ਇਹ ਲੜਾਈ ਹੈ ਸਾਰੇ ਧਰਮਾਂ ਦੇ ਵਿੱਚ ਹੀ ਹੈ ਪਖੰਡ, ਇਹ ਇਕੱਲਾ ਮੈਂ ਨਹੀਂ ਕਹਿ ਰਿਹਾ, ਇਹਨਾਂ ਦਾ ਤਾਂ ਕੋਈ ਵੈਸੇ ਧਰਮ ਹੀ ਹੈ ਨਹੀਂ, ਕਿਉਂਕਿ ਹਾਂ ਬਿਲਕੁਲ ਨਹੀਂ।
ਪਖੰਡੀਆਂ ਦਾ ਕੋਈ ਧਰਮ ਨਹੀਂ।
ਤੇ ਜਿਹੜੀ ਦੂਜੇ ਧਰਮਾਂ ਵਿੱਚ ਕਿਤੇ ਹੁੰਦੀ ਹੈ ਤੇ ਉੱਥੇ ਅਸੀਂ ਜਿਹੜੀ ਹੈ ਸਾਡਾ ਮਿਸ਼ਨ ਜਿਹੜਾ ਕਾਮਯਾਬ ਰਹੂਗਾ, ਅਸੀਂ ਆਉਣ ਵਾਲੇ ਦਿਨਾਂ ਵਿੱਚ ਉੱਥੇ ਵੀ ਜਿਹੜਾ ਸੰਘਰਸ਼ ਕਰਾਂਗੇ ਜੀ।
ਸਾਨੂੰ ਤਾਂ ਲੋਕਾਂ ਦੀ ਸਾਥ ਦੀ ਲੋੜ ਹੈ, ਲੋਕ ਤੁਰਨ। ਹੁਣ ਮੈਨੂੰ ਇੰਨੀਆਂ ਕਾਲਾਂ ਆ ਰਹੀਆਂ ਫੋਨ ਤੇ, ਆ ਹੁਣ ਵੀ ਵੇਖੋ ਅਨਕਾਊਂਟ ਨੰਬਰ ਆ ਰਿਹਾ, ਇੰਨੇ ਕੁ ਫੋਨ ਆਉਂਦੇ ਆ। ਸਾਡੇ ਪਿੰਡ ਚੌਂਕੀ ਲੱਗਦੀ ਹੈ, ਸਾਡੇ ਪਿੰਡ ਅੰਮ੍ਰਿਤਧਾਰੀ ਬੀਬੀ ਬੈਠੀ ਡੇਰਾ ਲਾ ਕੇ ਬਣਾ ਕੇ, ਸਾਡੇ ਪਿੰਡ ਆਹ ਹੋ ਰਿਹਾ। ਮੈਂ ਕਹਿੰਦਾ ਵੀ ਤੁਸੀਂ ਕਿਉਂ ਨਹੀਂ ਅੱਗੇ ਹੋ ਕੇ ਤੁਰਦੇ? ਤੁਸੀਂ ਘਰ ਘਰ ਵਿੱਚੋਂ ਆਵਾਜ਼ ਉੱਠੇ। ਜ਼ਰੂਰੀ ਇਹਦੇ ਦੋ ਪਹਿਲੂ ਨਿਕਲਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਪਖੰਡੀ ਆਪਦੇ ਪਖੰਡ ਨੂੰ ਛੱਡਣਗੇ। ਮੈਂ ਕਹਿੰਦਾ ਵੀ ਤੁਸੀਂ ਘਰ ਘਰ ਵਿੱਚੋਂ ਆਵਾਜ਼ ਉਠਾਓ, ਯੂਥ ਤਿਆਰ ਹੋਵੇ, ਪਿੰਡਾਂ ਵਿੱਚ ਕਮੇਟੀਆਂ ਬਣਨ ਤੇ ਆਉਣ ਵਾਲੇ ਦਿਨਾਂ ਵਿੱਚ ਲੋਕ ਜਾਗਰੂਕ ਹੋ ਕੇ ਪਖੰਡ ਨੂੰ ਛੱਡ ਦੇਣਗੇ। ਜੇ ਲੋਕ ਹੀ ਨਾ ਗਏ ਤੇ ਫਿਰ ਇਹ ਪਖੰਡ ਚਲਾਉਣਗੇ ਕਿੱਥੋਂ?
ਇੱਕ ਨਵਦੀਪ ਕੌਰ ਆ ਬਾਬਾ ਜੀ, ਉਹ ਜਿਹੜੀ ਜਿਹਨੇ ਵੀਡੀਓ ਪਾਈ ਸੀਗੀ ਵੀ ਮੈਂ ਆਪਦੇ ਕੱਪੜੇ ਉਤਾਰ ਦੂੰ ਜੇ ਬਾਬਾ ਜੀ ਆਏ, ਤੇ ਅੱਜ ਵੀਰਵਾਰ ਆ, ਮੈਨੂੰ ਲੱਗਦਾ ਅੱਜ ਇਕੱਠ ਵੀ ਰੱਖਿਆ ਹੋਇਆ, ਉਸ ਬਾਰੇ ਤੁਹਾਡਾ ਕੀ ਉਹ ਹੈਗਾ ਵੀ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ?
ਨਹੀਂ, ਮੇਰਾ ਉੱਥੇ ਅਠਾਰਾਂ ਤਰੀਕ ਦਾ ਜੀ ਜਾਣ ਦਾ।
ਓਕੇ ਜੀ।
ਔਰ ਉਹਨੇ ਜਿਹੜੀ ਬੀਬੀ ਨਵਨੀਤ ਕੌਰ ਆ, ਉਹਨੇ ਮਤਲਬ ਪਹਿਲੀ ਵੀਡੀਓ ਪਾਈ ਸੀ ਇੱਕ ਉਹ ਸਟੂਲੇ ਜੇ ਨੂੰ ਨਾਲ ਲੈ ਕੇ, ਮਲੋਟ ਵਾਲਾ ਜਿਹੜਾ, ਤੇ ਉਹਦੇ ਨਾਲ ਕਹਿੰਦੀ ਉਹ ਮੇਰਾ ਗੁਰੂ ਹੈ। ਵੀ ਜਿਹਨੇ ਕੁਦਰਤ ਨਾਲ ਖਿਲਵਾੜ ਕੀਤਾ, ਜਿਹਨੇ ਆਪਦੇ ਜਿਹੜਾ ਟਰਾਂਸਜੈਂਡਰ ਹੋ ਕੇ ਉਹ ਮਤਲਬ ਆਪਦੇ ਕੁਦਰਤ ਦੀ ਦਿੱਤੀ ਹੋਈ ਬਖਸ਼ਿਸ਼ ਹੈ ਜਿਹੜਾ ਸਰੀਰ, ਉਹਦੇ ਨਾਲ ਖਿਲਵਾੜ ਕੀਤਾ, ਠੀਕ ਹੈ, ਇੱਕ ਸਟੂਲੇ ਦਾ ਤੂੰ ਚੇਲਾ ਕਿਵੇਂ ਹੋ ਸਕਦਾ?
ਪਰਮਾ।
ਠੀਕ ਹੈ। ਇਹ ਜਿਹੜੀ ਬੀਬੀ ਹੈ, ਇਹਨੇ ਮੈਨੂੰ ਕਿਹਾ ਸੀ ਵੀ ਭਾਈ ਮਨਪ੍ਰੀਤ ਸਿੰਘ ਮੇਰੇ ਨਾਲ ਮੀਟਿੰਗ ਕਰੇ, ਤੇ ਜਿੱਦੇ ਮੈਂ ਫਿਰ ਗੱਲਬਾਤ ਕੀਤੀ, ਇਹਦੀ ਫੋਨ ਤੇ ਗੱਲਬਾਤ ਹੋਈ, ਤੇ ਉਸ ਤੋਂ ਬਾਅਦ ਦੇ ਵਿੱਚ ਇਹ ਇਹਨੂੰ ਡਰ ਪੈਦਾ ਹੋ ਗਿਆ ਵੀ ਹੁਣ ਇੱਥੇ ਵੀ ਆਉਣਗੇ, ਤੇ ਫਿਰ ਇਹ ਧਮਕੀਆਂ ਦੇਣ ਲੱਗ ਗਈ ਵੀ ਮੈਂ ਨੰਗੀ ਹੋ ਜੂ, ਮੈਂ ਕਰ ਲੂੰ, ਠੀਕ ਹੈ। ਤੇ ਹੁਣ ਮੈਂ ਕੱਲ ਚੈਲੰਜ ਕਰਤਾ, ਮੈਂ ਅਠਾਰਾਂ ਤਰੀਕ ਨੂੰ ਜਾ ਰਿਹਾ ਉੱਥੇ, ਤੇ ਬਹੁਤ ਸਾਰੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਸਿੱਖ ਪੰਥ ਜਥੇਬੰਦੀ ਏਕਨੂਰ ਖਾਲਸਾ, ਸਾਡੀ ਧਨੌਲਾ ਕਮੇਟੀ, ਸਾਰੇ ਜਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਅਸੀਂ ਇਕੱਠ ਲੈ ਕੇ ਜਾਣਾ ਹੈ। ਤੋ ਮੈਂ ਤੇ ਬੀਬੀ ਨੂੰ ਹੁਣ ਰਾਤ ਦੀ ਬੀਬੀ ਨੂੰ ਵੀਡੀਓ ਦੇ ਵਿੱਚ ਤਰੇਲੀਆਂ ਆਈ ਜਾਂਦੀਆਂ। ਹੁਣ ਤਾਂ ਮੈਨੂੰ ਲੱਗਦਾ ਜਿਹੜਾ ਮਹੀਨਾ ਵੀ ਠੰਡ ਦਾ ਚੜ੍ਹ ਚੱਲਿਆ, ਅਸੀਂ ਤਾਂ ਰਾਤ ਨੂੰ ਰਜ਼ਾਈਆਂ ਲੈ ਕੇ ਪੈਂਦੇ ਆ ਤੇ ਉਹਨੂੰ ਰਾਤ ਨੂੰ ਬੈਠੀ ਨੂੰ ਤਰੇਲੀਆਂ ਆਈ ਜਾਂਦੀਆਂ। ਮੁੱਖ ਮੰਤਰੀ ਸਾਹਿਬ ਜੀ ਭਗਵੰਤ ਸਿੰਘ ਮਾਨ ਨੂੰ ਕਹੀ ਜਾਂਦੀ ਵੀ ਤੈਨੂੰ ਮੁੱਖ ਮੰਤਰੀ ਕਹਿੰਦਾ ਸੀ ਵੀ ਤੂੰ ਉਦੋਂ ਵੀਡੀਓ ਬਣਾ ਬਣਾ ਪਾ, ਤੇ ਹੁਣ ਤਾਂ ਤੈਨੂੰ ਇਹ ਭਾਈ ਸਵਾਲ ਜਵਾਬ ਦੇਣੇ ਪੈਣੇ ਆ। ਤੇ ਇਸ ਬੀਬੀ ਤੇ ਜੋ ਇਹਦੀ ਸ਼ਬਦਾਵਲੀ ਹੈ, ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਤੀ ਆ ਵੀ ਇਹ ਤੇ ਐਫ ਆਈ ਆਰ ਦਰਜ ਹੋਵੇ, ਸੋ ਕਾਨੂੰਨੀ ਕਾਰਵਾਈ ਹੋਵੇ। ਪੰਜਾਬ ਦਾ ਮਾਹੌਲ ਨਾ ਅਸੀਂ ਖਰਾਬ ਕੀਤਾ, ਨਾ ਅਸੀਂ ਕਰਨਾ ਤੇ ਨਾ ਹੀ ਹੋਵੇ। ਸੋ ਇਹਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ।